ਜੀ, ਅੱਜ ਜਿਹੜਾ 77ਵਾਂ ਗਣਤੰਤਰ ਦਿਵਸ ਹੈ, ਤੁਸੀਂ ਦੇਸ਼ ਵਾਸੀਆਂ ਨੂੰ ਕਿਆ ਮੈਸੇਜ ਦੇਣਾ ਚਾਹੁੰਦੇ ਹੋ?
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਮੈਂ ਸਭ ਤੋਂ ਪਹਿਲਾਂ ਤਾਂ ਆਪਣੀ ਪੂਰੇ ਪੰਜਾਬ ਦੀ, ਪੂਰੇ ਦੇਸ਼ ਦੀ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਤੇ ਪੰਜਾਬ ਦੀ ਸਾਡੇ ਆਦਰਨੀਯ ਹਿੰਦੂ ਹਿਰਦੇ ਸਮਰਾਟ ਸ਼੍ਰੀ ਯੋਗਰਾਜ ਸ਼ਰਮਾ ਜੀ ਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ, ਉਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ 26 ਜਨਵਰੀ, 15 ਅਗਸਤ ਨੂੰ ਜਿਹੜਾ ਅਸੀਂ ਆਪਣੇ ਸ਼ਿਵ ਸੈਨਾ ਕਾਰਿਆਲੇ ਸਦਾਵਰਤ ਵਿਖੇ ਤਿਰੰਗਾ ਫਹਿਰਾ ਕੇ ਤੇ ਜਿਹੜੇ ਸਾਡੇ ਇੱਥੇ ਸਾਡੇ ਬੱਚੇ ਪੜ੍ਹਨ ਵਾਸਤੇ ਆਉਂਦੇ ਮੰਦਰ ਦੇ ਵਿੱਚ ਤੇ ਹੋਰ ਵੀ ਜ਼ਰੂਰਤਮੰਦ ਬੱਚਿਆਂ ਨੂੰ ਜੋ ਵੀ ਸਾਤੋਂ ਸਾਡੀ ਹੈਸੀਅਤ ਦੇ ਮੁਤਾਬਕ ਜੋ ਵੀ ਕਾਪੀ ਕਿਤਾਬਾਂ ਬੱਚਿਆਂ ਨੂੰ, ਜੋ ਬਿਸਕੁਟ ਵਗੈਰਾ ਅਸੀਂ ਦੇ ਸਕਦੇ ਹਾਂ, ਉਹ ਅਸੀਂ ਆਪਣੀ ਜਿਹੜੀ ਹੈ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਖੁਸ਼ੀ ਪ੍ਰਗਟ ਕਰਦੇ ਹਾਂ। ਤੇ ਇੱਥੇ ਹੀ ਪਹਿਲਾਂ ਮੈਂ ਸਭ ਤੋਂ ਪਹਿਲਾਂ ਆਪਣੀ ਟੀਮ ਵੱਲੋਂ ਜਿਹੜਾ ਮੇਰੀ ਜਿਹੜੀ ਜ਼ਿਲ੍ਹੇ ਦੀ ਇਕਾਈ ਹੈ, ਮੈਂ ਅਸ਼ਵਨੀ ਸ਼ਰਮਾ, ਰਾਜ ਸਪੋਕਸਮੈਨ, ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕਰਨ ਗੁਪਤਾ ਜੀ, ਸਾਡੇ ਟਰਾਂਸਪੋਰਟ ਸੈੱਲ ਦੇ ਜਿਹੜੀ ਮਹਾਰਾਸ਼ਟਰ 'ਚ ਵਾਹਤੂਕ ਸੈਨਾ ਕਿਹਾ ਜਾਂਦੀ ਹੈ, ਯੂਥ ਦੇ ਵਾਈਸ ਪ੍ਰਧਾਨ ਟਰਾਂਸਪੋਰਟ ਸੈੱਲ ਦੇ ਸੁਰਿੰਦਰਪਾਲ ਵਿੱਕੀ ਜੀ, ਸਾਡੇ ਯੂਥ ਦੇ ਪ੍ਰਧਾਨ ਰੋਹਿਤ ਜੀ ਤੇ ਹੋਰ ਜਿਹੜੀ ਸਾਰੀ ਟੀਮ ਹੈ, ਉਹਨਾਂ ਦੇ ਨਾਲ ਪੁਨੀਤਾ ਜੀ, ਮੈਂ ਜਿਨ੍ਹਾਂ ਦਾ ਕੋਈ ਨਾਂ ਨਹੀਂ ਲੈ ਸਕੂੰਗਾ ਤਾਂ ਮੈਂ ਮਾਫੀ ਚਾਹੁੰਦਾ। ਮੇਰੀ ਸਾਰੀ ਯੂਥ ਦੀ ਟੀਮ ਹੈ, ਉਹਦੇ ਨਾਲ ਨਾਲ ਸਾਡੀ ਮਹਿਲਾ ਵਿੰਗ ਦੀ ਜਿਹੜੀ ਟੀਮ ਆ, ਸਾਡੀ ਪੁਸ਼ਪਾ ਦੇਵੀ ਜੀ, ਪੁਨੀਤ ਸ਼ਰਮਾ ਜੀ, ਸਹਿਜ ਜੀ, ਹੋਰ ਬੱਚੇ ਸਾਡੇ ਜਿਹੜੇ ਬਹੁਤ ਖੁਸ਼ੀ ਨਾਲ ਜਿਹੜਾ ਤਿਰੰਗਾ ਇੱਥੇ ਆਪਣੇ ਦਫ਼ਤਰ ਤੇ ਲਹਿਰਾ ਕੇ ਜਿਹੜਾ ਦੇਸ਼ ਵਾਸੀਆਂ ਨੂੰ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਟੀਮ ਵੱਲੋਂ, ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਮੈਂ ਉਹਨਾਂ ਜਿਹੜੇ ਇੰਡੀਅਨ ਆਰਮੀ ਦੇ ਜਵਾਨ ਹੈ, ਪਹਿਲਾਂ ਤਾਂ ਉਹਨਾਂ ਦੀ ਮਾਵਾਂ ਨੂੰ ਸਲੂਟ ਕਰਦਾ ਹਾਂ, ਉਸ ਤੋਂ ਬਾਅਦ ਉਹਨਾਂ ਜਵਾਨਾਂ ਨੂੰ ਸਲੂਟ ਕਰਦਾ ਹਾਂ ਜਿਹੜੇ ਸਰਹੱਦ ਤੇ ਬੈਠ ਕੇ ਸਾਡੀ ਜਿਹੜੀ ਹੈ ਰੱਖਿਆ ਕਰਦੇ ਹੈ ਤੇ ਸਾਡੇ ਬੱਚੇ ਸੁਰੱਖਿਅਤ ਹੈ ਤੇ ਬੜੇ ਸੁੱਖ ਦੀ ਨੀਂਦ ਸੌਂਦੇ ਹੈ। ਪਰ ਕਿਤੇ ਨਾ ਕਿਤੇ ਕੁਝ ਲੋਕ ਐਨ ਸ਼ਿਵ ਸੈਨਾ 26 ਜਨਵਰੀ ਤੋਂ ਪਹਿਲਾਂ ਇੱਕ ਜਿਹੜਾ ਸਰਹੰਦ ਵਿਖੇ ਹਾਦਸਾ ਹੋਇਆ, ਜਿਹੜਾ ਖਾਲਿਸਤਾਨੀਆਂ ਵੱਲੋਂ ਟ੍ਰੇਨ ਨੂੰ ਉਡਾ ਕੇ ਜ਼ਿੰਮੇਵਾਰੀ ਦਿੱਤੀ ਗਈ ਹੈ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ ਤੇ ਅੱਜ ਉਹਨਾਂ ਨੂੰ ਇੱਥੇ ਵਾਰਨ ਕਰਦੀ ਹੈ ਵੀ ਅਗਰ ਜੇ ਤੁਸੀਂ ਨਿਰਦੋਸ਼ ਲੋਕਾਂ ਨੂੰ ਛੁਪ ਛੁਪ ਕੇ ਮਾਰਦੇ, ਇਹ ਕਾਇਰਤਾ ਦੀ ਨਿਸ਼ਾਨੀ ਹੈ। ਇਹ ਕੋਈ ਮਤਲਬ ਇਹ ਨਹੀਂ ਹੈ ਵੀ ਤੁਸੀਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ। ਸਾਡਾ ਆਪਸ ਜਿਹੜਾ ਦੇਸ਼, ਜਿਹੜਾ ਪੰਜਾਬ ਦੇ ਵਿੱਚ ਹਿੰਦੂ ਸਿੱਖ ਚ ਭਾਈਚਾਰਾ, ਹਰ ਧਰਮ ਦਾ ਜਿਹੜਾ ਸਤਿਕਾਰ ਕਰਦੇ ਹੈ, ਲੇਕਿਨ ਤੁਸੀਂ ਲੋਕ ਰਹਿ ਰਹਿ ਕੇ ਜਿਹੜਾ ਆਪਸ ਦਾ ਭਾਈਚਾਰਾ ਖਰਾਬ ਕਰਦੇ ਹੈ। ਇਹਨਾਂ ਵਾਸਤੇ ਕੁਝ ਐਸਾ ਕਾਨੂੰਨ ਬਣਨਾ ਚਾਹੀਦਾ ਵੀ ਇਹਨਾਂ ਨੂੰ ਕੋਈ ਜੇਲ੍ਹਾਂ ਦੇ ਵਿੱਚ ਨਹੀਂ ਡੱਕਣਾ ਚਾਹੀਦਾ, ਇਹਨਾਂ ਨੂੰ ਤੁਰੰਤ ਤੁਰੰਤ ਸਿੱਧਾ ਜਿਹੜਾ ਕੋਈ ਦੇਸ਼ ਦੇ ਖਿਲਾਫ ਜਾਂਦਾ, ਉਹਨੂੰ ਸਿੱਧੀ ਗੋਲੀ ਮਾਰ ਦੇਣੀ ਚਾਹੀਦੀ ਹੈ। ਇਹ ਜਿਹੜੀ ਹੈ ਸ਼ਿਵ ਸੈਨਾ ਮੰਗ ਕਰਦੀ ਹੈ।
ਇੱਥੇ ਦੁਬਾਰੇ ਫੇਰ ਮੈਂ ਆਪਣੇ ਜਿਹੜੇ ਦੇਸ਼ ਦੇ ਜਵਾਨ ਹੈ ਤੇ ਸ਼ਹੀਦ ਜਵਾਨ ਵੀ ਹੈ, ਉਹਨਾਂ ਨੂੰ ਮੈਂ ਕੋਟੀ ਕੋਟੀ ਨਮਨ ਕਰਦਾ ਹਾਂ। ਅੱਜ 77ਵੇਂ ਗਣਤੰਤਰ ਦਿਵਸ ਤੇ ਜਿਹੜਾ ਅੱਜ ਸਾਡੇ ਦੇਸ਼ ਦਾ ਸੰਵਿਧਾਨ ਵੀ ਲਿਖਿਆ ਗਿਆ ਸੀਗਾ, ਪਰ ਕੁਝ ਲੋਕ ਸੰਵਿਧਾਨ ਤੇ ਵੀ ਉਂਗਲੀਆਂ ਚੱਕਦੇ ਹੈ। ਪਰ ਕਿਹਾ ਹੈ ਵੀ ਪ੍ਰਮਾਤਮਾ ਵੀ ਇਸ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦਾ। ਇਹ ਕਲਯੁਗ ਦਾ ਸਮਾਂ ਹੈ ਤੇ ਮੈਂ ਆਪ ਸ਼ਿਵ ਸੈਨਾ ਵੱਲੋਂ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈ, ਮੈਂ ਉਹਨਾਂ ਨੂੰ ਜਿਹੜੀ ਹੈ ਸ਼ਿਵ ਸੈਨਾ ਵੱਲੋਂ, ਆਪਣੀ ਟੀਮ ਵੱਲੋਂ ਕੜੇ ਸ਼ਬਦਾਂ 'ਚ ਉਹਨਾਂ ਦੀ ਨਿੰਦਾ ਕਰਦਾ ਹਾਂ ਤੇ ਉਹਨਾਂ ਵਾਸਤੇ ਜਿਹੜਾ ਸਾਡੀ ਦੇਸ਼ ਦੀ ਸੀਆਈਡੀ ਹੈ ਜਾਂ ਇੰਟੈਲੀਜੈਂਸ ਹੈ ਤੇ ਪੁਲਿਸ ਹੈ ਤੇ ਆਰਮੀ ਹੈ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਐਸੇ ਲੋਕਾਂ ਨੂੰ ਜਿਹੜਾ ਸਖਤੀ ਨਾਲ ਨਜਿੱਠਿਆ ਜਾਵੇ। ਜੈ ਹਿੰਦ।